ਜਲਾਲਾਬਾਦ ਵਿੱਚ ਟ੍ਰੈਫਿਕ ਦੀ ਵੱਧ ਰਹੀ ਸਮੱਸਿਆ ਨੂੰ ਦੇਖਦੇ ਹੋਏ ਨਗਰ ਕੌਂਸਲ ਅਧਿਕਾਰੀਆਂ ਵੱਲੋਂ ਸ਼ਹਿਰ ਵਿੱਚ ਸੜਕਾਂ ਦੇ ਨਾਲ ਲੱਗਿਆ ਸਮਾਨ ਕਬਜ਼ੇ ਵਿੱਚ ਲੈ ਲਿਆ ਗਿਆ। ਜਾਣਕਾਰੀ ਮੁਤਾਬਕ ਨਗਰ ਕੌਂਸਲ ਅਧਿਕਾਰੀ ਜਨਰਲ ਇੰਸਪੈਕਟਰ ਹਰਦੇਵ ਸਿੰਘ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਵੱਲੋਂ ਸਖਤ ਹਦਾਇਤਾਂ ਦੇ ਅਨੁਸਾਰ ਸ਼ਹਿਰ ਵਿੱਚ ਵੱਧ ਰਹੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਨਗਰ ਕੌਂਸਲ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਮਾਨਯੋਗ ਡਿਪਟੀ ਕਮਿਸ਼ਨਰ ਫਾਜ਼ਿਲਕਾ ਜੀ ਦੀ ਹਦਾਇਤਾਂ ਅਨੁਸਾਰ ਜਿਹੜਾ ਹੈ ਸੜਕਾਂ ਤੇ ਲੋਕਾਂ ਨੇ ਅਨਅਧਿਕਾਰ ਤੌਰ ਤੇ ਸਮਾਨ ਰੱਖ ਕੇ ਜਿਹੜਾ ਕਬਜ਼ਾ ਕੀਤਾ ਹੋਇਆ, ਜਿਹਦੇ ਕਰਕੇ ਟ੍ਰੈਫਿਕ ਦੀ ਬੜੀ ਪ੍ਰੋਬਲਮ ਆ ਰਹੀ ਹੈ। ਕੋਈ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਅੱਗੇ ਕ੍ਰੈਸ਼ਰ, ਬਜਰੀ, ਰੇਤਾ ਆਦਿ ਸੁੱਟ ਕੇ ਵੀ ਜਿਹੜਾ ਉਹ ਸਾਰੀ ਸੜਕ ਨੂੰ ਕਵਰ ਕੀਤਾ ਗਿਆ, ਰੈੱਡ ਪੱਟੀ, ਵਾਈਟ ਪੱਟੀ ਤੱਕ ਜਿਹੜਾ ਹੈ। ਉਹਦੇ ਨਾਲ ਕਿ- ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਵਾਰ-ਵਾਰ ਨਗਰ ਕੌਂਸਲ ਵੱਲੋਂ ਜਿਹੜਾ ਹੈ ਬਾਜ਼ਾਰ ਵਾਸੀਆਂ ਨੂੰ ਜਿਹੜੀ ਅਪੀਲ ਵੀ ਕੀਤੀ ਗਈ ਵੀ ਆਪਣਾ ਸਮਾਨ ਜਿਹੜੀ ਆਪਣੀ ਦੁਕਾਨਾਂ 'ਚ ਰੱਖੋ, ਤਾਂ ਜੋ ਜਿਹੜਾ ਹੈ ਵੀ ਕਿਸੇ ਕਿਸਮ ਦੀ ਅਣਹੋਣੀ ਕੋਈ ਘਟਨਾ ਨਾ ਵਾਪਰੇ, ਪਰੰਤੂ ਦੁਕਾਨਦਾਰਾਂ ਵੱਲੋਂ ਅਜੇ ਤੱਕ ਉਵੇਂ ਦਾ ਉਵੇਂ ਸਮਾਨ ਪੇਸ਼ ਕਰਕੇ ਜਿਹੜਾ ਉਹਨਾਂ ਦੀ ਸਰਕਾਰ ਦੀ ਹਦਾਇਤ ਅਨੁਸਾਰ ਜਿਹੜਾ ਅੱਜ ਜਿਹੜਾ ਇੱਥੋਂ ਨਜਾਇਜ਼ ਤੌਰ ਤੇ ਕੀਤੇ ਹੋਏ ਕਬਜ਼ੇ, ਅਨਧਿਕਾਰ ਤੇ ਰੁ- ਤੌਰ ਤੇ ਰੱਖਿਆ ਹੋਇਆ ਜਿਹੜਾ ਸਮਾਨ ਹੈ, ਉਹ ਜਿਹੜਾ ਚੁਕਾਉਣ ਦਾ ਜਿਹੜਾ ਅੱਜ ਉਪਰਾਲਾ ਕੀਤਾ ਗਿਆ।
ਸਰ, ਇਹ ਮੁਹਿੰਮ ਜੋ ਚਲਾਈ ਗਈ ਤੁਹਾਡੇ ਵੱਲੋਂ, ਕਦੋਂ ਤੱਕ ਚੱਲੇਗੀ?
ਇਹ ਲਗਾਤਾਰ ਚੱਲਦੀ ਰਹਿੰਦੀ। ਸਮੇਂ-ਸਮੇਂ ਅਨੁਸਾਰ ਅਸੀਂ ਲੋਕਾਂ ਨੂੰ ਸਮਝਾਉਣ ਦਾ ਵੀ ਯਤਨ ਕਰਦੇ ਹਾਂ ਤੇ ਵਾਰ-ਵਾਰ ਮੁਨਿਆਦੀਆਂ ਵੀ ਕਰਾਉਂਦੇ ਵੀ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ, ਤਾਂ ਜੋ ਆਮ ਪਬਲਿਕ ਨੂੰ ਜਿਹੜਾ ਹੈ ਉਹ ਪਰੇਸ਼ਾਨੀ ਨਾ ਹੋਵੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਇਹ ਜੋ ਅੱਜ ਮੁਹਿੰਮ ਚਲਾਈ ਗਈ ਹੈ, ਇਸ ਬਾਰੇ ਕੋਈ ਪਹਿਲਾਂ ਇਤਲਾਹ ਦਿੱਤੀ ਗਈ ਸੀ?
ਸਰ, ਇਹ ਅਸੀਂ ਪਹਿਲਾਂ ਇਹਨਾਂ ਨੂੰ ਕਹਿ ਚੁੱਕੇ ਹੋਏ ਹਾਂ ਲਗਾਤਾਰ, ਵਾਰ-ਵਾਰ ਨਹੀਂ ਕਹਿਣਾ ਸੀ। ਵਪਾਰ ਮੰਡਲ ਨਾਲ ਵੀ ਸਾਡੀ ਜਿਹੜੀ ਆ ਮੀਟਿੰਗ ਹੋ ਚੁੱਕੀ। ਵਪਾਰ ਮੰਡਲ ਨੇ ਵੀ ਸਾਰੇ ਵਪਾਰੀ ਤਬਕਿਆਂ ਨੂੰ ਜਿਹੜਾ ਕਹਿ ਚੁੱਕੇ ਹੋਏ ਨੇ, ਉਹ ਮੁਨਿਆਦੀ ਕਰਵਾਈ ਉਹਨਾਂ ਨੇ ਵੀ ਜਿਹੜਾ ਆਪਾਂ ਆਪਣਾ ਸਮਾਨ ਆਪਣੀਆਂ ਦੁਕਾਨਾਂ 'ਚ ਰੱਖੋ। ਜੇਕਰ ਆਪ ਤੁਸੀਂ ਦੁਕਾਨਾਂ ਦੇ ਅੰਦਰ ਸਮਾਨ ਨਹੀਂ ਰੱਖਦੇ ਤੇ ਵਪਾਰ ਮੰਡਲ ਇਹਦਾ ਕੋਈ ਜ਼ਿੰਮੇਵਾਰ ਨਹੀਂ ਹੋਏਗਾ।
ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ?
ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਵੀ ਸ਼ਹਿਰ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਸਾਡੀ ਸਾਰਿਆਂ ਦੀ ਸਮੱਸਿਆ ਹੈ। ਇਸ ਕਰਕੇ ਆਪਣਾ ਆਪਣਾ ਸਮਾਨ ਜਿਹੜਾ ਆਪਣੀਆਂ ਦੁਕਾਨਾਂ 'ਚ ਰੱਖੋ, ਤਾਂ ਜੋ ਜਿਹੜਾ ਹੈ ਕਿਸੇ ਵੀ ਪ੍ਰਕਾਰ ਦੀ ਆਮ ਬਾਹਰੋਂ ਆਉਣ ਵਾਲੀ ਜਨਤਾ ਨੂੰ, ਸਾਨੂੰ ਆਪ ਸਾਰੇ ਪਰਿਵਾਰਾਂ ਨੂੰ ਕਿਸੇ ਕਿਸਮ ਦੀ ਜਿਹੜੀ ਹੈ ਉਹ ਪਰੇਸ਼ਾਨੀ ਨਾ ਕਰਨੀ ਪਵੇ। ਜੋ- ਜਦੋਂ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਜਦੋਂ ਦੁਪਹਿਰ ਨੂੰ ਸਕੂਲਾਂ ਤੋਂ ਬੱਚਿਆਂ ਦੀਆਂ ਛੁੱਟੀ ਹੁੰਦੀ ਹੈ ਤੇ ਟ੍ਰੈਫਿਕ ਇੰਨਾ ਜਾਮ ਹੋ ਜਾਂਦਾ, ਬੱਚੇ ਬੱਚਿਆਂ ਦਾ ਲੰਘਣਾ, ਉਹਨਾਂ ਦੇ ਕਨਵੈਂਸ ਜਿਹੜੇ ਆਉਂਦੇ ਆ, ਉਹਨਾਂ ਦੀਆਂ ਬੱਸਾਂ ਆਉਂਦੀਆਂ ਜਾਂ ਜਿਹੜੇ ਉਹਨਾਂ ਨੂੰ ਆਟੋ ਲੈਣ ਆਉਂਦੇ ਆ, ਉਹ ਬੜੀ ਦੇਰ ਜਿਹੜੇ ਹੈ ਟ੍ਰੈਫਿਕ 'ਚ ਫਸੇ ਰਹਿੰਦੇ ਹੈਗੇ ਆ। ਇਸ ਕਰਕੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਹੈ ਕਿ ਜਿਹੜਾ ਆਪੋ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਿਆ ਜਾਵੇ, ਤਾਂ ਜੋ ਜਿਹੜਾ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਪਾਈ ਜਾ ਸਕੇ।